ਚੋਣਾਂ ਦੇ ਵਿੱਚ ਜਾਣਾ ਹੈ। ਹੁਣ ਦੂਜਾ ਸੰਮਨ ਜਿਹੜਾ ਕੱਲ੍ਹ ਵਾਸਤੇ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਹੋਇਆ ਹੈ, ਹੁਣ ਕਹਿੰਦੇ ਜੀ ਮੈਂ ਤਾਂ ਪੰਜਾਬ ਆਉਣਾ ਹੈ, ਹੁਸ਼ਿਆਰਪੁਰ ਦੇ ਵਿੱਚ ਵਿਪਾਸਨਾ ਸੈਂਟਰ ਹੈ, ਉੱਥੇ ਜਾਣਾ। 5-6 ਮਹੀਨੇ ਆਹੀ ਕੁਝ ਚੱਲਣਾ, ਫਿਰ ਡੀਟੌਕਸੀਫਾਈ ਹੋਣਾ ਹੈ। ਕੀ ਤੁਸੀਂ ਕਰਪਸ਼ਨ ਕਰਕੇ ਇੰਨਾ ਟੌਕਸੀਫਾਈ ਹੋ ਗਏ? ਜਿਹੜੇ ਅੱਜ ਝੂਠੇ ਨੇ, ਉਹ ਲੋਕਾਂ ਦੇ ਸਾਹਮਣੇ ਨੇ ਕਿ ਕਿਵੇਂ ਬਹਾਨੇ ਲਾ ਕੇ ਇੱਧਰ ਉੱਧਰ ਭੱਜਣ ਦੀ ਕੋਸ਼ਿਸ਼ ਹੋ ਰਹੀ। ਆਮ ਆਦਮੀ ਪਾਰਟੀ ਦੇ ਮੁਖੀ ਅਰਵਿੰਦ ਕੇਜਰੀਵਾਲ, ਜਿਨ੍ਹਾਂ ਨੂੰ ਦੇਸ਼ ਦੀ ਸੁਪਰੀਮ ਕੋਰਟ ਨੇ, ਦੇਖੋ, ਸੁਪਰੀਮ ਕੋਰਟ ਤੋਂ ਉੱਪਰ ਇਸ ਦੇਸ਼ ਦੇ ਵਿੱਚ ਕੋਈ ਅਦਾਲਤ ਨਹੀਂ, ਉਹ ਤੋਂ ਬਾਅਦ ਤਾਂ ਫਿਰ ਪਰਮਾਤਮਾ ਦੀ ਅਦਾਲਤ ਹੈ। ਸੁਪਰੀਮ ਕੋਰਟ ਨੇ ਕੀ ਕਿਹਾ? ਮਨੀਸ਼ ਸਿਸੋਦੀਆ ਦੀ ਜਿੱਦਣ ਬੇਲ ਰਿਜੈਕਟ ਹੋਈ, ਸੁਪਰੀਮ ਕੋਰਟ ਨੇ ਕਿਹਾ ਕਿ ਜਿਹੜਾ ਐਕਸਾਈਜ਼ ਘੁਟਾਲਾ ਹੈ, ਇਹਦੇ ਚ 338 ਕਰੋੜ ਦੇ ਲੈਣ ਦੇਣ ਦੇ ਘਪਲੇ ਦੇ ਸਬੂਤ ਮਿਲੇ ਨੇ, ਆਮ ਆਦਮੀ ਪਾਰਟੀ ਦੇ ਸਬੂਤ ਮਿਲੇ ਨੇ। ਤੇ ਹੁਣ ਅਰਵਿੰਦ ਕੇਜਰੀਵਾਲ ਸਾਹਿਬ ਈਡੀ ਦਾ ਸਾਹਮਣਾ ਨਹੀਂ ਕਰਨਾ ਚਾਹੁੰਦੇ। ਹੁਣ ਕਿੱਥੇ ਗਈ ਦਲੇਰੀ? ਹੁਣ ਕਿੱਥੇ ਗਈ ਇਮਾਨਦਾਰੀ? ਔਰ ਪਹਿਲੀ ਵਾਰੀ ਹੋਣਾ ਮੈਨੂੰ ਲੱਗਦਾ ਦੇਸ਼ ਦੇ ਇਤਿਹਾਸ ਦੇ ਵਿੱਚ ਔਰ ਦੁਨੀਆ ਦੇ ਇਤਿਹਾਸ ਦੇ ਵਿੱਚ ਹੀ ਕਿ ਇੱਕ ਸੂਬੇ ਦਾ ਮੁੱਖ ਮੰਤਰੀ ਜਿਹਨੂੰ ਈਡੀ ਲੱਭ ਰਹੀ ਹੋਵੇ, ਈਡੀ ਸੰਮਨ ਭੇਜ ਰਹੀ ਹੋਵੇ, ਉਹਦੇ ਤੇ ਕਰਪਸ਼ਨ ਦੇ ਇਲਜ਼ਾਮ ਹੋਣ, ਉਹਨੂੰ ਦੂਜੇ ਸੂਬੇ ਦੇ ਵਿੱਚ ਪੋਲੀਟੀਕਲ ਅਸਾਈਲਮ ਦਿੱਤਾ ਜਾ ਰਿਹਾ। ਭਗਵੰਤ ਮਾਨ ਸਾਹਿਬ ਤਾਂ ਕਹਿੰਦੇ ਹੁੰਦੇ ਸੀ ਗੋਰੇ ਆ ਕੇ ਨੌਕਰੀਆਂ ਕਰਿਆ ਕਰਨਗੇ। ਕੀ ਹੁਣ ਆਪਾਂ ਦੂਜੇ ਰਾਜ ਦੇ ਵਿੱਚ ਗਲਤ ਕੰਮ ਕਰਕੇ ਆਉਣ ਵਾਲਿਆਂ ਨੂੰ ਪੰਜਾਬ ਦੇ ਵਿੱਚ ਪੋਲੀਟੀਕਲ ਅਸਾਈਲਮ ਦੇਣਾ ਸ਼ੁਰੂ ਕਰਤਾ? ਇਸ ਗੱਲ ਦੀ ਜਵਾਬਦੇਹੀ ਕੌਣ ਦੇਊਗਾ? ਕਿਉਂਕਿ ਪਿਛਲਾ ਸੰਮਨ ਈਡੀ ਨੇ ਕੀਤਾ, ਕਹਿੰਦੇ ਜੀ ਮੱਧ ਪ੍ਰਦੇਸ਼ ਚੋਣਾਂ ਦੇ ਵਿੱਚ ਜਾਣਾ ਹੈ। ਹੁਣ ਦੂਜਾ ਸੰਮਨ ਜਿਹੜਾ ਕੱਲ੍ਹ ਵਾਸਤੇ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਹੋਇਆ ਹੈ, ਹੁਣ ਕਹਿੰਦੇ ਜੀ ਮੈਂ ਤਾਂ ਪੰਜਾਬ ਆਉਣਾ ਹੈ, ਹੁਸ਼ਿਆਰਪੁਰ ਦੇ ਵਿੱਚ ਵਿਪਾਸਨਾ ਸੈਂਟਰ ਹੈ, ਉੱਥੇ ਜਾਣਾ। ਔਰ ਤੁਸੀਂ ਸਾਰੇ ਜਾਣਦੇ ਹੋ ਕਿ ਵਿਪਾਸਨਾ ਜਿਹੜਾ ਸੈਂਟਰ ਹੁੰਦਾ ਹੈ, ਉਹ ਕਾਹਦੇ ਲਈ ਹੁੰਦਾ? ਉਹ ਡੀਟੌਕਸੀਫਾਈ ਕਰਨ ਦੇ ਲਈ, ਦੁਨੀਆ ਤੋਂ ਤੁਹਾਨੂੰ, ਸਮਾਜ ਤੋਂ ਥੋੜ੍ਹਾ ਜਿਹਾ ਵੱਖਰਾ ਕਰ ਦਿੰਦੇ ਨੇ। ਇਹ ਤਾਂ ਕੇਜਰੀਵਾਲ ਸਾਹਿਬ ਤੁਹਾਨੂੰ ਵੈਸੇ ਹੀ ਜਦੋਂ ਈਡੀ ਨੇ ਫੜ ਕੇ ਐਕਸਾਈਜ਼ ਘੁਟਾਲੇ ਚ ਅੰਦਰ ਦਿੱਤਾ, ਵੈਸੇ ਹੀ ਵਿਪਾਸਨਾ ਹੋ ਜਾਣੀ ਹੈ। ਜੇਲ੍ਹ ਦੇ ਵਿੱਚ ਤਾਂ ਵੈਸੇ ਹੀ ਵਿਪਾਸਨਾ, ਵੈਸੇ ਹੀ ਇਕਾਂਤਵਾਸ ਹੈ। ਆਰਾਮ ਨਾਲ ਬਹਿ ਕੇ ਭਜਨ ਬੰਦਗੀ ਕਰੋ, ਆਰਾਮ ਨਾਲ ਬਹਿ ਕੇ ਜਿਹੜਾ ਅੰਤਰ ਧਿਆਨ ਹੋਣਾ ਉੱਥੇ ਜਾ ਕੇ ਹੋ, ਕਿਉਂਕਿ ਸੁਪਰੀਮ ਕੋਰਟ ਕਲੀਅਰ ਕਰ ਚੁੱਕੀ ਹੈ ਕਿ ਘਪਲਾ ਆਮ ਆਦਮੀ ਪਾਰਟੀ ਨੇ ਕੀਤਾ ਹੈ। ਤੇ ਹੁਣ ਤੁਸੀਂ ਹੁਸ਼ਿਆਰਪੁਰ ਚੁਣ ਲਿਆ। ਹੁਸ਼ਿਆਰਪੁਰ ਚੁਣਨ ਦਾ ਇੱਕੋ ਇੱਕ ਮਕਸਦ ਹੈ ਕਿ ਉਰੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਇਹ ਕਿਤੇ ਨਾ ਕਿਤੇ ਦੇਸ਼ ਦੀ ਅਦਾਲਤਾਂ ਨੂੰ ਵੀ ਅੱਖਾਂ ਦਿਖਾਉਣ ਵਾਲੀ ਗੱਲ ਹੈ। ਮੈਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਕੀ ਇੱਕ ਜਿਹੜਾ ਬੰਦਾ ਜਿਹਦੀ ਈਡੀ ਭਾਲ ਕਰ ਰਹੀ ਹੋਵੇ, ਉਹਨੂੰ ਇਸ ਤਰੀਕੇ ਪੰਜਾਬ ਦੇ ਵਿੱਚ ਰੱਖਣਾ, ਕੀ ਇਹ ਸੁਪਰੀਮ ਕੋਰਟ ਦੇ ਹੁਕਮਾਂ ਦੇ ਖਿਲਾਫ ਨਹੀਂ? ਔਰ ਕਿਹੜਾ ਐਸਾ ਤੁਹਾਡਾ 10 ਦਿਨ ਦਾ ਪ੍ਰੋਗਰਾਮ ਹੈ? ਇੱਥੋਂ ਸਪਸ਼ਟ ਪਤਾ ਲੱਗਦਾ ਹੈ ਕਿ ਕਿਉਂਕਿ ਅੱਜ ਆਮ ਆਦਮੀ ਪਾਰਟੀ ਘਿਰ ਗਈ ਹੈ, ਸਿਸੋਦੀਆ ਸਾਹਿਬ ਨੂੰ ਬੇਲ ਨਹੀਂ ਮਿਲ ਰਹੀ, ਸੰਜੇ ਸਿੰਘ ਅੰਦਰ ਨੇ, ਹੁਣ ਅਰਵਿੰਦ ਕੇਜਰੀਵਾਲ ਨੂੰ ਡਰ ਸਤਾਉਂਦਾ ਹੈ, ਆਪਣੀ ਕੀਤੇ ਹੋਏ ਘਪਲਿਆਂ ਦਾ ਡਰ ਸਤਾਉਂਦਾ ਹੈ, ਕਰਪਸ਼ਨ ਦਾ ਡਰ ਸਤਾਉਂਦਾ ਹੈ। ਇਸ ਲਈ ਇਹ ਪੰਜਾਬ ਦੇ ਵਿੱਚ ਪੋਲੀਟੀਕਲ ਅਸਾਈਲਮ ਲੈਣਾ ਚਾਹੁੰਦੇ ਨੇ ਕਿ ਪੰਜਾਬ ਦੇ ਵਿੱਚ ਮੇਰੀ ਸਰਕਾਰ ਹੈ, ਸਰਕਾਰ ਆਪਣਾ ਅਮਲਾ ਫੈਲਾ ਲਾ ਕੇ ਕਿਸੇ ਤਰੀਕੇ ਮੈਨੂੰ ਈਡੀ ਤੋਂ ਬਚਾ ਲਵੇ। ਪਰ ਇਹ ਅੱਜ ਜਵਾਬਦੇਹੀ ਕਿਹਦੀ ਹੈ?
ਮੈਂ ਅੱਜ ਕਹਿਣਾ ਚਾਹੁੰਦਾ ਇਹ ਲੋਕਾਂ ਨੂੰ ਕਿ ਬਹੁਤ ਵੱਡੇ ਤੇ ਸੰਗੀਨ ਇਲਜ਼ਾਮ ਨੇ ਤੁਹਾਡੇ ਤੇ। ਕੋਰਟ ਲਗਾਤਾਰ ਤੁਹਾਡੇ ਤੇ ਕਮੈਂਟ ਕਰ ਰਹੀ ਹੈ। ਨਸ਼ਿਆਂ ਨੂੰ ਲੈ ਕੇ ਪੰਜਾਬ ਹਰਿਆਣਾ ਹਾਈ ਕੋਰਟ ਨੇ ਕਿਹਾ ਕਿ ਪੰਜਾਬ ਦੇ ਵਿੱਚ ਨਸ਼ਾ ਸਰਕਾਰ ਵਿਕਾ ਰਹੀ ਹੈ। ਦੱਸੋ ਜੀ, ਕੀ ਜਵਾਬਦੇਹੀ ਹੈ? ਸੁਪਰੀਮ ਕੋਰਟ ਤੁਹਾਨੂੰ ਭ੍ਰਸ਼ਟ ਪਾਰਟੀ ਕਹਿ ਰਹੀ ਹੈ। ਲਾਅ ਐਂਡ ਆਰਡਰ ਪੰਜਾਬ ਦੇ ਵਿੱਚ ਖਤਮ ਹੁੰਦਾ ਜਾ ਰਿਹਾ ਹੈ। 60,000 ਕਰੋੜ ਦਾ ਕਰਜ਼ਾ 2 ਸਾਲਾਂ 'ਚ ਪੰਜਾਬ ਦੇ ਸਿਰ ਚੜ੍ਹ ਗਿਆ। ਪੁਰਾਣੀਆਂ ਸਕੀਮਾਂ ਤੇ ਸਿਰਫ ਅਰਵਿੰਦ ਕੇਜਰੀਵਾਲ ਦੀ ਬ੍ਰਾਂਡਿੰਗ ਹੋ ਰਹੀ ਹੈ। ਉਹ ਬ੍ਰਾਂਡਿੰਗ ਕਰਨ ਦੇ ਲਈ ਕਰੋੜਾਂ ਰੁਪਈਆ ਖਰਚਿਆ ਜਾ ਰਿਹਾ ਹੈ। ਇਹਦੀ ਜਵਾਬਦੇਹੀ ਕੌਣ ਦਊਗਾ? ਇਹਦੀ ਜਵਾਬਦੇਹੀ ਅੱਜ ਪੰਜਾਬ ਮੰਗਦਾ। ਸੋ ਅੱਜ ਇਸ ਪ੍ਰੈਸ ਕਾਨਫਰੰਸ ਕਰਨ ਦਾ ਮੇਰਾ ਮਕਸਦ ਇਹ ਹੈ, ਇਹ ਪ੍ਰੈਸ ਕਾਨਫਰੰਸ ਕੱਲ੍ਹ ਨੂੰ ਵੀ ਕਰ ਸਕਦਾ ਸੀ ਕਿ ਜੀ ਦੇਖੋ, ਅੱਜ ਉਹ ਪੇਸ਼ ਨਹੀਂ ਹੋਏ। ਮੈਂ ਇੱਕ ਦਿਨ ਪਹਿਲਾਂ punjab sarkar ਨੂੰ ਉਹਦੀ ਜ਼ਿੰਮੇਵਾਰੀ ਦਾ ਅਹਿਸਾਸ ਕਰਾਉਣਾ ਚਾਹੁੰਦਾ ਕਿ ਜਦੋਂ ਕਿਸੇ ਬੰਦੇ ਨੂੰ ਕੋਈ ਸੰਮਨ ਨਿਕਲਿਆ ਔਰ ਈਡੀ ਉਹਦੀ ਕਰਪਸ਼ਨ ਕੇਸ 'ਚ ਭਾਲ ਕਰ ਰਹੀ ਹੈ, ਉਹਨੂੰ ਪੰਜਾਬ ਦੇ ਵਿੱਚ ਪਨਾਹ ਨਾ ਦਿਓ। ਔਰ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਵੀ ਮੈਂ ਤਾਕੀਦ ਵੀ ਕਰਦਾ ਕਿ ਬੇਨਤੀ ਵੀ ਕਰਦਾ ਕਿ ਜਾਓ ਹੁਣ ਅੱਗੇ ਹੋ ਕੇ। ਜੇ ਪੋਲੀਟੀਕਲ ਵਿਰੋਧੀਆਂ ਨੂੰ ਪੋਲੀਟੀਕਲ ਵੈਂਡੇਟੇ ਤਹਿਤ ਸੰਮਨ ਭੇਜਦੇ ਹੋ, ਉਦਣ ਤਾਂ ਤੁਹਾਡੀ ਪਾਰਟੀ, ਤੁਹਾਡੇ ਬੁਲਾਰੇ, ਤੁਹਾਡੇ ਐਮਐਲਏ ਬੜੀਆਂ ਵੱਡੀਆਂ ਵੱਡੀਆਂ ਛਾਲਾਂ ਮਾਰਦੇ ਨੇ। ਮੈਂ ਕੱਲੀ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਨਹੀਂ ਕਰਦਾ, ਉਰੇ ਹੋਰ ਵੀ ਪੋਲੀਟੀਕਲ ਪਾਰਟੀਆਂ ਤੇ ਪਰਚੇ ਦਿੱਤੇ ਨੇ। ਉਦਣ ਤਾਂ ਬੜੀ ਵਾਹ ਵਾਹੀ ਹੈ ਜੀ, ਬੜੀ ਸ਼ਾਬਾਸ਼ੀ ਹੈ ਜੀ, ਜੇ ਕਿਸੇ ਨੂੰ ਸੰਮਨ ਨਿਕਲੇ ਹੈ ਜੀ, ਜਾਂਚ ਹੋਣੀ ਚਾਹੀਦੀ ਹੈ ਜੀ। ਅੱਜ ਉਹੀ ਗੱਲ ਆਮ ਆਦਮੀ ਪਾਰਟੀ ਤੇ ਹੈ। ਅਰਵਿੰਦ ਕੇਜਰੀਵਾਲ ਨੂੰ ਅਗਰ ਈਡੀ ਨੇ ਬੁਲਾਇਆ ਤਾਂ ਕਿਉਂ ਨਹੀਂ ਜਾਂਚ ਹੋਣੀ ਚਾਹੀਦੀ? ਤੁਸੀਂ ਈਡੀ ਦੇ ਦਫ਼ਤਰ ਕੱਲ੍ਹ ਨੂੰ ਪੇਸ਼ ਹੋ, ਜਾਂਚ ਹੋਵੇ, ਦੁਨੀਆ ਨੂੰ ਸੱਚ ਪਤਾ ਲੱਗੇ ਕਿ ਉਸ ਘਪਲੇ ਦੇ ਵਿੱਚ ਕੀ ਹੋਇਆ, ਕਿਉਂਕਿ ਐਕਸਾਈਜ਼ ਘੁਟਾਲਾ ਕੋਈ ਦਿੱਲੀ ਤੱਕ ਨਹੀਂ ਖਤਮ ਹੋ ਜਾਣਾ। ਐਕਸਾਈਜ਼ ਘੁਟਾਲੇ ਦੀਆਂ ਪੈੜਾਂ ਪੰਜਾਬ ਦੇ ਵਿੱਚ ਆਉਣੀਆਂ ਨੇ, ਇਸ ਗੱਲੋਂ ਡਰਦੇ ਨੇ। ਔਰ ਦਿੱਲੀ ਨਾਲੋਂ ਵੱਡਾ ਘੁਟਾਲਾ ਪੰਜਾਬ ਦੇ ਵਿੱਚ ਹੋਇਆ, ਕਿਉਂਕਿ ਜਿਹੜੇ ਲੋਕ ਉੱਥੇ ਕਾਰੋਬਾਰ ਕਰ ਰਹੇ ਸੀ, ਜਿਹੜੇ ਲੋਕਾਂ ਨੇ ਉੱਥੇ ਪਾਲਿਸੀਆਂ ਬਣਾਈਆਂ, ਉਹੀ ਸਾਰੇ ਲੋਕਾਂ ਕੋਲੇ ਪੰਜਾਬ ਦੇ ਠੇਕੇ ਨੇ, ਉਹੀ ਲੋਕ ਪੰਜਾਬ 'ਚ ਕਾਰੋਬਾਰ ਕਰ ਰਹੇ ਨੇ। ਇਹ ਸਾਰਾ ਕੁਝ ਲੋਕਾਂ ਦੇ ਸਾਹਮਣੇ ਆ ਜਾਣਾ। ਸੋ ਮੇਰੀ ਬੇਨਤੀ ਹੈ ਕਿ ਇਸ ਤਰੀਕੇ ਦਾ ਪੋਲੀਟੀਕਲ ਅਸਾਈਲਮ ਪੰਜਾਬ ਦੀ ਸਰਕਾਰ ਅਰਵਿੰਦ ਕੇਜਰੀਵਾਲ ਨੂੰ ਨਾ ਦੇਵੇ। ਉਹਨਾਂ ਨੂੰ ਕੱਲ੍ਹ ਨੂੰ ਈਡੀ ਦੇ ਦਫ਼ਤਰ ਜੋ ਸੰਮਨ ਆਇਆ ਉੱਥੇ ਪੇਸ਼ ਕਰਾਇਆ ਜਾਵੇ। ਨਹੀਂ, ਮੇਰੀ ਕੋਰਟ ਨੂੰ ਵੀ ਬੇਨਤੀ ਹੈ ਕਿ ਕੋਰਟ ਦੇ ਆਰਡਰਸ, ਖਾਸ ਕਰਕੇ ਜਦੋਂ ਸੁਪਰੀਮ ਕੋਰਟ ਕਹਿ ਚੁੱਕੀ ਹੈ ਕਿ 338 ਕਰੋੜ ਦੇ ਘਪਲੇ ਦੇ ਸਬੂਤ ਮਿਲੇ ਨੇ, ਇਹ ਜਾਂਚ ਨੂੰ ਪ੍ਰਭਾਵਿਤ punjab sarkar ਕਰ ਰਹੀ ਹੈ, ਸੋ ਇਹ ਜਾਂਚ ਨੂੰ ਪ੍ਰਭਾਵਿਤ ਨਾ ਕੀਤਾ ਜਾਵੇ। ਕੱਲ੍ਹ ਨੂੰ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਉੱਥੇ ਈਡੀ ਸਾਹਮਣੇ ਪੇਸ਼ ਕਰਾਇਆ ਜਾਵੇ। ਤੁਹਾਡੇ ਕੋਈ ਸਵਾਲ ਹੋਣ ਜੀ?
ਆਮ ਆਦਮੀ ਪਾਰਟੀ ਦਾ ਸਟੇ ਵੀ ਇਹੀ ਕਰਕੇ ਕਿ ਇਹ ਪਹਿਲਾਂ ਤੋਂ ਹੀ ਸ਼ਡਿਊਲ ਸੀਗਾ, ਕਿਉਂਕਿ ਉਹ ਪਹਿਲੀ ਦਫਾ ਨਹੀਂ ਆ ਰਹੇ, ਬੈਂਗਲੌਰ ਵੀ ਜਾਂਦੇ ਰਹਿੰਦੇ ਨੇ, ਹੋਰ ਜਗ੍ਹਾ ਵੀ ਜਾਂਦੇ ਰਹਿੰਦੇ ਨੇ, ਤਾਂ ਉਸ ਤਰਕ ਨੂੰ ਕਿਵੇਂ ਦੇਖਦੇ?